ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਜੀ। ਅੱਜ ਆਪਣੇ ਕੋਲੇ ਮੈਕਸ ਕੱਪੜਾ ਜੀ, ਨਾ ਹੀ ਕਾਟਨ ਆ ਨਾ ਹੀ ਸਿੰਥੈਟਿਕ ਆ, ਮੈਕਸ ਆ ਇਹ, ਠੀਕ ਹੈ ਜੀ। ਤੇ ਇਹਦੀ ਕਟਿੰਗ ਕਰਨੀ ਦੱਸਾਂਗੇ ਔਰ ਇਸ ਤਰ੍ਹਾਂ ਦਾ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਕੱਪੜਾ ਚੈੱਕ ਕਰ ਸਕਦੇ ਆ, ਠੀਕ ਹੈ ਜੀ। ਆ ਇਹਨਾਂ ਦੇ ਘੇਰੇ ਦੇ ਉੱਪਰ ਪ੍ਰਿੰਟ ਆ, ਪ੍ਰਿੰਟ ਹੋ ਕੇ ਸਟੋਨਿਜ ਦਿੱਤੇ ਹੋਏ ਆ, ਬਰੀਕ ਸਟੋਨਿਜ ਦਿੱਤੇ ਹੋਏ ਆ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਦੇ ਗਲੇ ਤੇ ਇਸ ਤਰ੍ਹਾਂ ਦਾ ਪ੍ਰਿੰਟ ਪੱਟੀ ਬਣੀ ਹੋਈ ਆ ਔਰ ਸਟੋਨੀ ਜਿਹੀ ਇਹਨੂੰ ਦਿੱਤੀ ਹੋਈ ਆ। ਇਸੇ ਤਰ੍ਹਾਂ ਇਹਨਾਂ ਦੀ ਬਾਜੂ ਆ ਗਈ, ਆ ਦੇਖੋ ਇਹਨਾਂ ਦੇ ਬਾਜੂ ਦੇ ਉੱਪਰ ਆ ਵਾਲਾ, ਠੀਕ ਹੈ, ਇਹ ਵਾਲਾ ਇਹਨਾਂ ਦੇ ਬਾਜੂ ਦੇ ਉੱਪਰ ਆ, ਠੀਕ ਹੈ ਜੀ। ਆ ਇਹਨਾਂ ਦੇ ਬੈਕ ਪੱਲੇ ਦੇ ਉੱਪਰ ਆ, ਇਸ ਤਰ੍ਹਾਂ ਦਾ ਪ੍ਰਿੰਟ ਆ, ਜੋ ਬੈਕ ਪੱਲੇ ਤੇ ਆ ਉਹ ਫਰੰਟ ਤੇ ਆ, ਠੀਕ ਹੈ ਜੀ। ਆਪਾਂ ਹੁਣ ਇਹਨਾਂ ਦਾ ਤੁਹਾਨੂੰ ਸੈਂਟਰ ਲੈਣਾ ਵੀ ਦੱਸਾਂਗੇ ਔਰ ਕਟਿੰਗ ਵੀ ਦੱਸਾਂਗੇ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਠੀਕ ਹੈ ਜੀ। ਵੀਡੀਓ ਸ਼ੇਅਰ ਜਰੂਰ ਕਰ ਦਿਆ ਕਰੋ। ਆ ਲਓ ਜੀ, ਹੁਣ ਸਭ ਤੋਂ ਪਹਿਲਾਂ ਇਹਨਾਂ ਦੀ ਤੁਹਾਨੂੰ ਮੈਂ ਨਾਪ ਮੈਂਸ਼ਨ ਕਰ ਦਿੰਦੀ ਹਾਂ। ਇਹਨਾਂ ਦਾ ਨਾਪ ਕੀ ਆ, ਧਿਆਨ ਨਾਲ ਸੁਣ ਲਿਓ। ਇਹਨਾਂ ਦੀ ਲੰਬਾਈ ਆ ਜੀ 41 ਇੰਚ ਤਿਆਰ ਆ ਤੇ ਘੇਰ ਇਹਨਾਂ ਦਾ 21 ਇੰਚ ਤਿਆਰ ਆ। ਛਾਤੀ ਇਹਨਾਂ ਦੀ 20 ਇੰਚ ਆ, ਕਮਰ ਇਹਨਾਂ ਦੀ 18 ਇੰਚ ਆ ਤੇ ਹਿਪ ਇਹਨਾਂ ਦੀ 21.5 ਇੰਚ ਤਿਆਰ ਆ, ਠੀਕ ਹੈ ਜੀ। ਆਪਾਂ 41 ਇੰਚ ਦੀ ਲੰਬਾਈ ਦੇਖਦੇ ਹਾਂ, ਮਾਰਕਿੰਗ ਕਿੱਥੋਂ ਤੱਕ ਜਾ ਰਹੀ ਆ, ਤਾਂ ਫਿਰ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਆ। ਦੇਖੋ ਜੀ, ਆ ਲਓ 41 ਇੰਚ ਆਪਾਂ ਇੱਥੇ ਲਾਵਾਂਗੇ, ਇਹਨਾਂ ਦਾ 45 ਇੰਚ, 44 ਇੰਚ ਤਾਰਾਂਗੇ। ਆ ਲਓ ਜੀ, ਫੋਲਡਿੰਗ ਪੱਟੀ ਤੋਂ ਬਿਨਾਂ ਜੀ ਆਪਾਂ ਜਿੱਥੋਂ ਜਿੱਥੋਂ ਇਹਦੀ ਡਿਜ਼ਾਈਨਿੰਗ ਸ਼ੁਰੂ ਹੋਈ ਆ ਉੱਥੋਂ ਮਾਰਦੇ ਆ ਪੂਰਾ ਪੂਰਾ। ਜੈਂਪਰ ਦੀ ਆਪਾਂ ਨੂੰ ਕਿੰਨੀ ਚਾਹੀਦੀ ਆ, 41 42 ਚਾਹੀਦੀ ਆ, ਕਿਉਂਕਿ ਜੀ ਇੰਚ ਆਪਾਂ ਦੀ ਕੰਧੇ ਦੀ ਸਿਲਾਈ ਤੇ ਲਾਵਾਂਗੇ, 42 ਇੰਚ ਦੀ ਕਰ ਲਾਂਗੇ ਕਟਿੰਗ। 41 ਆ, ਠੀਕ ਆ, 42 ਦੀ ਕਟਿੰਗ ਕਰ ਲਿਓ ਤਿਆਰ ਕਮੀਜ਼, ਕਿਉਂਕਿ ਉਹ 42 ਹੀ 41 ਹੀ ਰਹਿ ਜਾਣਾ, ਕਿਉਂਕਿ ਕੰਧੇ ਦੀ ਸਿਲਾਈ ਲੱਗਣੀ ਹੈ ਇੰਚ ਦੀ। ਥੱਲੇ ਤਰਵਾਈ ਫੋਲਡਿੰਗ ਲਈ ਆਪਣੇ ਕੋਲ ਕੱਪੜਾ ਉਹਨਾਂ ਨੇ ਦਿੱਤਾ ਹੋਇਆ, ਉਹ ਫੋਲਡਿੰਗ ਕਰ ਲਾਂਗੇ। ਆਪਾਂ ਜਿੱਥੋਂ ਡਿਜ਼ਾਈਨਿੰਗ ਸ਼ੁਰੂ ਹੋਈ ਆ ਉੱਥੋਂ ਹੀ ਕਟਿੰਗ ਕਰ ਦਿਆਂਗੇ ਇਸ ਤਰ੍ਹਾਂ, ਠੀਕ ਹੈ ਜੀ। ਇੱਕ ਦੋ ਥਾਂ ਤੇ ਮਾਰਕਿੰਗ ਕਰ ਲਿਆ ਕਰੋ ਜੀ, ਫਿਰ ਉਤਾਰਿਆ ਕਰੋ ਕੱਪੜਾ ਇਸੇ ਤਰ੍ਹਾਂ, ਠੀਕ ਹੈ ਜੀ। ਆ ਲਓ ਜੀ, 42, ਠੀਕ ਹੈ। ਹੁਣ 42 ਇੰਚ ਦੀ ਮਾਰਕਿੰਗ ਤਾਂ ਆਪਾਂ ਵੀਰੇ ਕਰ ਲਈ। ਜੇ ਆਪਾਂ ਇਸੇ ਤਰ੍ਹਾਂ ਘੇਰਾ ਇਧਰੋਂ ਲਾ ਕੇ ਇੰਚੀ ਟੇਪ ਇੱਧਰ ਤਾਰ ਲਾਂਗੇ, ਆਪਣਾ ਕੋਈ ਮਾਰਜਨ ਆ ਚੀਜ਼ ਦਾ ਨਹੀਂ ਰਹੂਗਾ ਨਾ। ਆਪਾਂ ਇਹੋ ਜਿਹੇ ਸੂਟਾਂ ਦੇ ਵਿੱਚ ਇਹ ਚੀਜ਼ ਚੈੱਕ ਕਰਨੀ ਹੁੰਦੀ ਹੈ ਵੀ ਇੱਥਾ ਸੈਂਟਰ ਕਿੱਦਾਂ ਲਿਆ ਜਾਣਾ। ਹੁਣ ਘੇਰੇ ਦਾ ਕੋਈ ਚੱਕਰ ਨਹੀਂ, ਸੈਂਟਰ ਘੇਰਾ ਸੈੱਟ ਆਜੂ ਜੀ। ਇਹਦਾ ਸੈਂਟਰ ਲਿਆ ਜਾਣਾ ਤਾਂ ਇਹ ਪੱਟੀ ਤੋਂ ਲਿਆ ਜਾਣਾ, ਠੀਕ ਹੈ ਜੀ। ਇਹਨੂੰ ਫੋਲਡਿੰਗ ਕਰੋਗੇ ਇਸ ਤਰ੍ਹਾਂ, ਇਹ ਪੱਟੀ ਦਾ ਸੈਂਟਰ ਇਹ ਹੈ ਜੀ, ਇੱਥੋਂ ਆ ਦੇਖੋ, ਦਿਖ ਰਿਹਾ ਉਹ ਤੁਹਾਨੂੰ। ਆ ਲਓ, ਇੱਥੋਂ ਸੈਂਟਰ ਲੈ ਕੇ ਇਹਨੂੰ ਇੱਦਾਂ ਫੋਲਡਿੰਗ ਕਰੋਗੇ ਇਸ ਤਰ੍ਹਾਂ, ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਫੋਲਡਿੰਗ ਹੋਊਗੀ, ਇਸ ਤਰ੍ਹਾਂ ਘੇਰਾ ਉਤਰੂਗਾ, ਇਸ ਤਰ੍ਹਾਂ ਸੈਂਟਰ ਲਿਆ ਜਾਊਗਾ, ਸਾਰਾ ਕੁਝ ਓਕੇ ਹੋ ਜਾਊਗਾ, ਠੀਕ ਹੈ। ਇਸੇ ਤਰ੍ਹਾਂ ਆ ਲਓ ਜੀ, ਇਸੇ ਤਰ੍ਹਾਂ ਜੋ ਕਢਾਈ ਉਹਦਾ ਸੈਂਟਰ ਲੈ ਲਿਆ ਆਪਾਂ। ਕਢਾਈ ਨਹੀਂ, ਇਹ ਪ੍ਰਿੰਟ ਆ ਵੀ, ਇਹ ਪ੍ਰਿੰਟ ਦੇ ਉੱਪਰ ਸਟੋਨਿੰਗ ਦਿੱਤੀ ਹੋਈ ਆ ਉਹਨਾਂ ਨੇ। ਆ ਲਓ, ਇਸੇ ਤਰ੍ਹਾਂ ਹੋ ਗਿਆ, ਓਕੇ, ਠੀਕ ਹੈ। ਹੁਣ ਇਹਨਾਂ ਦੀ ਲੰਬਾਈ ਉਤਾਰੋਗੇ 42 ਦੀ, ਆਪਾਂ ਉਹ ਮਾਰਕਿੰਗ ਕੀਤੀ ਹੋਈ ਆ। ਘੇਰਾ ਮੈਂ ਫੇਰ ਤੁਹਾਨੂੰ, ਓਕੇ ਜੀ, 42 ਤੇ, ਠੀਕ ਹੈ। ਤੇ ਹੁਣ ਇਹਨਾਂ ਦੇ ਘੇਰੇ ਦੀ ਵੀ ਆਪਾਂ ਲਾ ਲੈਂਦੇ ਹਾਂ। ਘੇਰਾ ਹੈਗਾ ਕਿੰਨਾ ਉਤਾਰਨਾ? 24 ਇੰਚ ਉਤਾਰਨਾ। ਪਾਈਪਿੰਗ ਵਗੈਰਾ ਤਾਂ ਕੁਛ ਨਹੀਂ ਦੇਣੀ। 24 ਇੰਚ ਆ, 12 12 24, ਓਕੇ ਆ ਜੀ। ਇਸੇ ਤਰ੍ਹਾਂ ਉਤਰੂਗਾ ਇਹਨਾਂ ਦਾ ਘੇਰ। ਪ੍ਰਿੰਟਡ ਸੂਟ ਦੇ ਵਿੱਚ ਸਟੋਨਿੰਗ ਦਿੱਤੀ ਹੋਈ ਆ ਔਰ ਗਲੇ ਦੀ ਪੱਟੀ ਦਿੱਤੀ ਹੋਈ ਆ, ਠੀਕ ਹੈ। ਇਸ ਤਰ੍ਹਾਂ ਇਹਨੂੰ ਕਟਿੰਗ ਕਰ ਲਿਓ ਹੁਣ। ਇਸੇ ਤਰ੍ਹਾਂ ਕਟਿੰਗ ਕਰੂੰਗੀ। ਇਦਾਂ ਦੇ ਸੂਟਾਂ ਦੇ ਜੀ ਪ੍ਰਿੰਟ ਦੇ ਉੱਪਰ ਜੋ ਸਟੋਨਿੰਗ ਜਾਂ ਪ੍ਰਿੰਟ ਹੁੰਦਾ ਨਾ, ਕਢਾਈ ਦਾ ਕੀਤਾ ਵਾ ਹੁੰਦਾ ਗਾ ਜਾਂ ਕਢਾਈ ਹੁੰਦੀ ਆ, ਉਹਨਾਂ ਦੇ ਜੇ ਗਲੇ ਦੇ ਉੱਪਰ ਕਢਾਈ ਹੁੰਦੀ ਜਾਂ ਘੇਰੇ ਦੇ ਉੱਪਰ ਕਢਾਈ ਹੁੰਦੀ ਹੈ ਨਾ, ਘੇਰੇ ਦੀ ਕਢਾਈ ਦਾ ਸੈਂਟਰ ਨਹੀਂ ਮੰਨਿਆ ਜਾਣਾ ਉਹ 'ਚ। ਜੇ ਘੇਰੇ ਦੇ ਵੀ ਕਢਾਈ ਆ ਤੇ ਗਲੇ ਤੇ ਵੀ ਕਢਾਈ ਆ, ਜੋ ਸੈਂਟਰ ਲਿਆ ਜਾਣਾ ਉਹ ਗਲੇ ਦੀ ਕਢਾਈ ਦਾ ਲਿਆ ਜਾਣਾ, ਠੀਕ ਹੈ ਜੀ। ਇਹ ਗੱਲ ਦਾ ਧਿਆਨ ਰੱਖਿਆ ਕਰੋ। ਜੇ ਆਪਾਂ ਘੇਰੇ ਦੀ ਕਢਾਈ ਦਾ ਸੈਂਟਰ ਮੰਨ ਲਿਆ ਤਾਂ ਆਪਣੇ ਗਲੇ ਦੀ ਸੈਟਿੰਗ ਸਹੀ ਨਹੀਂ ਬੈਠੂ। ਸਭ ਤੋਂ ਪਹਿਲਾਂ ਗਲੇ ਦੀ ਸੈਟਿੰਗ, ਜੇ ਗਲੇ ਤੇ ਕੁਝ ਵੀ ਤਰ੍ਹਾਂ ਦਾ ਵਰਕ ਕੀਤਾ ਹੋਇਆ, ਆਪਾਂ ਨੂੰ ਹਰੇਕ ਵੀ ਸੂਟ ਦੇ ਵਿੱਚ ਉਹ ਗਲੇ ਤੋਂ ਹੀ ਸੈਂਟਰ ਲੈ ਕੇ ਕਟਿੰਗ ਕਰਨੀ ਪਊਗੀ, ਠੀਕ ਹੈ ਜੀ। ਹੁਣ ਇਹਨਾਂ ਦਾ ਫਰੰਟ ਦਾ ਪੱਲਾ ਆਪਾਂ ਉਤਾਰਤਾ ਵੀਰੇ, ਬੈਕ ਦਾ ਉਤਾਰਦੇ ਹਾਂ, ਠੀਕ ਹੈ ਜੀ। ਆ ਲਓ ਜੀ, ਆਹ ਲੈ ਬੈਕ ਦਾ ਆਪਣੇ ਕੋਲ ਆਹ ਵਾਲਾ ਕੱਪੜਾ ਹੈਗਾ। ਬੈਕ ਦੇ ਵਾਸਤੇ ਆਪਾਂ ਘੇਰੇ ਦਾ ਸੈਂਟਰ ਹੈਗਾ, ਕੋਈ ਚੱਕਰ ਨਹੀਂ। ਘੇਰੇ ਤੇ ਵਾਧੂ ਉਹ ਕੀਤਾ ਹੋਇਆ ਉਹਨਾਂ ਨੇ, ਪੱਟੀ ਦਿੱਤੀ ਹੋਈ ਆ। ਇਸੇ ਤਰ੍ਹਾਂ ਦੇਖ ਲਿਓ ਇਸ ਤਰ੍ਹਾਂ, ਠੀਕ ਹੈ। ਆਪਣੇ ਫਰੰਟ ਦੇ ਪੱਲੇ ਜਿੰਨਾ ਪੱਲਾ ਚੌੜਾਈ 'ਚ ਤੇ ਲੰਬਾਈ 'ਚ ਉਤਾਰ ਲਿਓ। ਲੰਬਾਈ 'ਚ ਵੀ ਓਨਾ ਉਤਾਰਨਾ, ਲੰਬਾਈ 'ਚ 1 ਇੰਚ ਵੱਧ ਉਤਾਰਨਾ ਜੀ, ਕਿਉਂਕਿ ਆਪਾਂ ਇਹਨਾਂ 'ਚ ਕਾਟ ਪਾਉਣੀ ਅੱਧੇ ਇੰਚ ਦੀ, ਠੀਕ ਹੈ। ਇਹਨਾਂ ਦੇ ਛਾਤੀ ਤੋਂ ਕਮੀਜ਼ 20 ਇੰਚ ਆ, ਤਾਂ ਉਹਦੇ ਵਿੱਚ ਆਪਾਂ ਕਾਟ ਪਾਵਾਂਗੇ ਹੀ ਪਾਵਾਂਗੇ। ਕਮਰ 18 ਇੰਚ ਆ, ਹਿੱਪ 21 ਇੰਚ ਆ, 21.5 ਇੰਚ ਆ ਹਿੱਪ, ਠੀਕ ਹੈ। ਇਹਦੇ 'ਚ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਤਾਂ ਆਪਾਂ ਵੱਧ ਉਤਾਰਾਂਗੇ। ਇਸੇ ਤਰ੍ਹਾਂ ਤੁਸੀਂ ਰੱਖ ਲਿਓ। ਉੱਪਰ ਕੱਪੜਾ ਰੱਖਣਾ ਵੀਰੇ, ਕੱਪੜਾ ਰੱਖ ਲਓ। ਲੰਬਾਈ ਉਤਾਰਨੀ ਆ, ਲੰਬਾਈ ਉਤਾਰ ਲਓ, ਇਹ ਤੁਹਾਡੀ ਇੱਛਾ ਹੋਊਗੀ, ਠੀਕ ਹੈ। ਇਸੇ ਤਰ੍ਹਾਂ ਵੀ ਰੱਖ ਸਕਦੇ ਆ। ਕੱਪੜੇ ਨਾਲ ਕੱਪੜਾ ਮੈਂਸ਼ਨ ਕਰੋਗੇ ਔਰ ਉਤਾਰ ਦਿਓ, ਠੀਕ ਹੈ। ਕੱਪੜੇ ਨਾਲ ਕੱਪੜਾ ਜੁਆਇੰਟ ਕਰ ਲਿਓ ਇਸ ਤਰ੍ਹਾਂ।
ਆ ਦੇਖੋ ਜੀ, ਓਕੇ ਹੋ ਗਿਆ, ਠੀਕ ਹੈ। ਹੁਣ ਆਪਾਂ 1 ਇੰਚ ਵੱਧ ਰੱਖਦੇ ਹੋਏ ਇੱਥੋਂ ਕਟਿੰਗ ਕਰ ਦਿੰਨੇ ਆ। ਇੰਚ ਵੱਧ ਰੱਖ ਲਓ ਕਿਉਂਕਿ ਆਪਾਂ ਬੈਕ ਦੇ ਪੱਲੇ ਦੀ ਕਾਟ ਪਾਉਣੀ ਹੈ। ਇਸੇ ਤਰ੍ਹਾਂ ਲੰਬਾਈ ਪਰਫੈਕਟ ਆ ਦੋਨਾਂ ਦੀ, ਠੀਕ ਹੈ। ਕਢਾਈ ਆਹ ਘੇਰ ਇੱਕੋ ਜਿਹਾ ਰੱਖ ਕੇ ਕਟਿੰਗ ਕਰ ਦੋਗੇ ਇਸ ਤਰ੍ਹਾਂ। ਠੀਕ ਹੈ ਜੀ, ਇਸੇ ਤਰ੍ਹਾਂ ਕਟਿੰਗ ਕਰ ਲਓ ਇਸ ਤਰ੍ਹਾਂ। ਓਕੇ ਹੋ ਗਈ ਜੀ, ਘੇਰ ਉਤਰ ਗਿਆ, ਬੈਕ ਉਤਰ ਗਿਆ, ਫਰੰਟ ਹੋ ਗਿਆ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਚੱਕਾਂਗੇ, ਚੱਕ ਕੇ ਇਹਨਾਂ ਦੀ ਉਲਟ ਸਾਈਡ ਕਰਾਂਗੇ, ਉਲਟ ਸਾਈਡ ਕਰਕੇ ਮਾਰਕਿੰਗ ਕਰਕੇ ਕਟਿੰਗ ਕਰਾਂਗੇ, ਠੀਕ ਹੈ। ਆ ਲਓ ਇਸ ਤਰ੍ਹਾਂ। ਇਹਦੇ ਵਿੱਚ ਕੱਪੜਾ ਕਾਟਨ ਜੀ ਨਹੀਂ ਗਾ, ਸਿੰਥੈਟਿਕ ਮੈਕਸ ਆ। ਮੈਕਸ ਕੱਪੜਾ ਹੋਣ ਕਾਰਨ ਠੀਕ ਆ, ਬਸ ਪ੍ਰਿੰਟ ਉਸ ਹਿਸਾਬ ਦੀ ਸੀਗੀ। ਓਕੇ ਜੀ, ਬੈਕ ਦਾ ਪੱਲਾ ਹੋ ਗਿਆ, ਫਰੰਟ ਦਾ। ਇਹਦੀ ਪੱਟੀ ਆ ਜੀ, ਉਹ ਜੋ ਪੱਟੀ ਦੀ ਲੰਬਾਈ ਉਹਨਾਂ ਨੂੰ ਆਪਾਂ ਪੁੱਛ ਲਿਆ ਸੀ ਕਸਟਮਰ ਨੂੰ ਪਹਿਲਾਂ, ਜਦੋਂ ਆਪਣੇ ਕੋਲੇ ਆਉਂਦੇ ਆਪਾਂ ਉਹਦੇ ਹੀ ਸੂਟ ਚੈੱਕ ਕਰਦੇ ਆ ਇੱਕ ਵਾਰ, ਹਨਾ। ਇਹਨਾਂ ਦੀ ਪੱਟੀ ਆ ਜੋ ਆਹ ਵਾਲੀ ਪੱਟੀ ਇਹਦੇ ਵਿੱਚ ਗਲਾ ਆ ਕੇ 5 ਇੰਚ ਪੱਟੀ ਤਿਆਰ ਰਹਿਣੀ ਆ, ਉਹ ਠੀਕ ਹੈ। ਉਹ ਕਹਿੰਦੇ ਸੀ ਵੀ ਕੋਈ ਚੱਕਰ ਨਹੀਂ, ਆਪਾਂ ਉਹਨਾਂ ਨੂੰ ਦੱਸ ਦਿੱਤਾ ਸੀਗਾ ਕਿਉਂਕਿ ਵੀ ਕਮੀਜ਼ ਦੀ ਲੈਂਥ ਇੰਨੀ ਆ ਤੁਹਾਡੀ, ਇੰਨੀ ਪੱਟੀ ਤਿਆਰ ਰਹੂਗੀ ਗਲੇ ਦੀ। ਉਹ ਕਹਿੰਦੇ ਜੀ ਕੋਈ ਚੱਕਰ ਨਹੀਂ, ਠੀਕ ਹੈ। ਤਾਂ ਫਿਰ ਆਪਾਂ ਇੰਨੀ ਹੀ ਕੋਈ ਗੱਲ ਨਹੀਂ, ਆਪਾਂ ਉਨੀ ਕਰ ਦਿੰਦੇ ਹਾਂ ਤਿਆਰ ਜਿੰਨੀ ਉਹਨਾਂ ਨੇ ਕਿਹਾ ਕਮੀਜ਼ ਦੀ ਲੰਬਾਈ, ਉਨੀ ਤਿਆਰ ਕਰਕੇ ਉਹਨਾਂ ਨੂੰ ਦੇਵਾਂਗੇ, ਠੀਕ ਹੈ। ਆ ਲਓ ਜੀ, ਠੀਕ ਹੈ ਜੀ। ਇਹਨੂੰ ਇੱਧਰ ਫੋਲਡਿੰਗ ਕਰ ਲਿਓ, ਫਿਰ ਈਜੀ ਹੋ ਜਾਂਦਾ ਕਟਿੰਗ ਵੇਲੇ। ਬਸ ਹੁਣ ਉਹਨਾਂ ਦੇ ਤੁਹਾਨੂੰ ਮੈਂ ਤੀਰਾ ਦੱਸਦੀ ਹਾਂ, 13 ਇੰਚ ਹੈ ਜੀ, ਤੀਰਾ ਹੈਗਾ 13 ਇੰਚ। ਆਹ ਫਿਰ ਚੈੱਕ ਕਰ ਲਿਓ ਜੀ ਸੈਂਟਰ ਕਿਹੜਾ ਸੈਂਟਰ ਹੈਗਾ ਨਾ, ਠੀਕ ਹੈ। ਇਹ ਪੱਟੀ ਦਾ ਜ਼ਿਆਦਾ ਉਹ ਹੁੰਦਾ ਫਿਰ ਇਸ ਤਰ੍ਹਾਂ ਸੈਂਟਰ ਆ ਬਿਲਕੁਲ, ਠੀਕ ਹੈ। ਹੁਣ ਆਪਾਂ ਇਹਨਾਂ ਦਾ ਤੀਰਾ ਭੈਣੋ ਹੈਗਾ 13 ਇੰਚ, ਛਾਤੀ 20 ਇੰਚ, ਠੀਕ ਹੈ। 13 ਇੰਚ ਤੀਰਾ ਦੇ ਹਿਸਾਬ ਦੇ ਨਾਲ ਆਪਣੀ ਜਿਹੜੀ ਕਾਟ ਪੈਣੀ ਆ ਜੀ, ਉਹ ਪੈਣੀ ਆ। ਤੁਸੀਂ ਦੇਖਿਓ 18 ਤੋਂ 20 ਇੰਚ ਦੇ ਵਿੱਚ ਜਿਹੜੀ ਆਪਾਂ ਮੋਢੇ ਦੀ ਕਟਾਈ ਪਾਉਂਦੇ, ਉਹ 1.5 ਇੰਚ ਦੀ ਪਾਉਂਦੇ ਆ, ਠੀਕ ਆ। ਬੈਕ ਦੇ ਪੱਲੇ ਦੀ 2.25 ਦੀ ਪਊਗੀ। ਆ ਲਓ ਹੁਣ 13 ਇੰਚ ਇੱਥੇ 6 6 12, 6.5 13, ਮੋਢਾ 7.25, 7, ਠੀਕ ਹੈ। ਇੱਥੋਂ ਪਊਗੀ 6 ਇੰਚ, ਅੱਧਾ ਇੰਚ ਤੁਹਾਨੂੰ ਮੈਂ ਦੱਸਿਆ ਹੋਇਆ ਵੀ ਆਪਾਂ ਕਿਸ ਚੀਜ਼ ਤੋਂ ਘੱਟ ਪਾਉਂਦੇ ਹਾਂ, ਉੱਪਰੋਂ ਵੱਧ ਪਾਉਂਦੇ ਹਾਂ, ਠੀਕ ਹੈ। ਉਹ ਚੈੱਕ ਕਰ ਲਿਓ ਤੁਸੀਂ ਇਸ ਤਰ੍ਹਾਂ। ਓਕੇ ਹੋ ਗਿਆ ਜੀ। ਹੁਣ ਆਪਾਂ ਇੱਥੋਂ 1.5 ਇੰਚ ਦੀ ਕਾਟ ਪਾ ਦੇਣੀ ਹੈ ਕਟਾਈ। 1.5 ਇੰਚ ਦੀ ਕਟਾਈ ਪਾਉਣ ਦੇ ਬਾਵਜੂਦ ਇਹਨਾਂ ਦਾ ਜਿਹੜਾ ਸਾਹਮਣਾ ਜੀ 13 ਇੰਚ ਤਿਆਰ ਆ। ਦੇਖੋ ਆਪਣੇ ਕੋਲ 14 ਤੇ ਮਾਰਕਿੰਗ ਹੋ ਰਹੀ ਹੈ, ਅੱਧਾ ਇੰਚ ਆਪਣੇ ਸਿਲਾਈ 'ਚ ਆ ਜਾਣਾ, ਆਪਣੀ ਪਰਫੈਕਟ ਪੂਰਾ ਇੱਥੋਂ ਫਿਟਿੰਗ ਸਹੀ ਬੈਠੂਗੀ, ਠੀਕ ਹੈ। ਮੈਂ ਜਿਹੜੀ 18.5 ਤੋਂ 20 ਤੱਕ ਦੀ ਫਿਟਿੰਗ ਹੁੰਦੀ ਹੈਗੀ ਉਹਦੇ ਵਿੱਚ ਛਾਤੀ ਦੀ, ਉਹਦੇ ਵਿੱਚ ਮੈਂ 1.5 ਇੰਚ ਦੀ ਆਹ ਕਾਟ ਪਾਉਂਦੀ ਆ, ਠੀਕ ਹੈ। ਇੱਥੋਂ ਪਾਵਾਂਗੇ 2.5 ਕੁ ਦੀ। ਆ ਲਓ ਜੀ, ਉਸੇ ਤਰ੍ਹਾਂ ਗਲੇ ਦੀ ਆਹ ਹੈਗੀ 2.25 ਦੀ, 2.5 ਤਿਆਰ ਹੋ ਜਾਣਾ ਨੇ। ਇਸ ਤਰ੍ਹਾਂ ਮਾਰਕਿੰਗ ਕਰ ਦਿਓ ਜੀ 1.5 ਇੰਚ ਦੀ। ਸਪੇਸ ਸਿਲਾਈ ਇਹਨਾਂ ਦੇ ਹੈਗੀ ਆ ਸਪੇਸ 16 ਜੀ, 15 ਤਿਆਰ ਆ, 16 ਤੇ ਮਾਰਕਿੰਗ ਹੋਊਗੀ ਇਹਨਾਂ ਦੀ, ਕਿਉਂਕਿ ਅੱਧਾ ਇੰਚ ਪਲੇਟਾਂ ਇਹਦੇ 'ਚ ਆ ਜਾਂਦਾ ਮੋਢੇ ਦੀ ਉਹਦੇ 'ਚ। ਹਿੱਪ ਇਹਨਾਂ ਦੀ 21.5 ਆ ਤਾਂ 10 10 20, 10.5 21, 0.75 11 ਮਾਰਕਿੰਗ, ਠੀਕ ਹੈ। ਤੇ ਪਲੇਟ ਇਹਨਾਂ ਦੇ ਹੈਗੇ ਜੀ 11.5 ਤੇ ਤਿਆਰ ਆ, 10.5 ਤੇ ਤਿਆਰ ਆ, 11.5 ਤੇ ਮਾਰਕਿੰਗ ਹੋਊਗੀ। ਔਰ ਜਿਹੜੀ ਸਪੇਸ ਆ ਇੱਥੋਂ ਉਹ 3.5 ਦੀ ਹੋਊਗੀ, ਉਹ ਓਕੇ ਆ, ਠੀਕ ਹੈ। ਲੰਬਾਈ ਆਪਾਂ ਉਹੀ 6 ਇੰਚ ਦੀ ਪਾਵਾਂਗੇ ਇਹਨਾਂ ਦੇ, ਓਕੇ ਆ, ਠੀਕ ਹੈ ਜੀ। ਇਹਨਾਂ ਨੂੰ ਫਿਰ ਆਪਸ ਵਿੱਚ ਮਿਲਾ ਦੋਗੇ ਇਸ ਤਰ੍ਹਾਂ, ਡਾਰਕ ਕਰ ਲਿਓ ਜੀ, ਠੀਕ ਹੈ। ਹੁਣ ਇੱਥੋਂ ਜਿਹੜੀ ਆਹ ਪਾਉਣੀ ਆ, ਉਹ ਪਾਉਣੀ ਆ 2.25 ਦੀ, ਤੇ ਇਧਰੋਂ ਵੀ 2.25 ਦੀ ਮਾਰਕਿੰਗ ਕਰ ਲਿਓ। 2.25 ਦੀ ਮਾਰਕਿੰਗ ਕਰਨ ਤੋਂ ਬਾਅਦ ਆਹ ਆਪਾਂ ਪਾਉਣੀ ਆ ਇੱਥੇ 6.5, ਅੱਧਾ ਇੰਚ ਉਹ 'ਚ ਆ ਜਾਣਾ 6.5 ਇੰਚ ਤੇ, 6.75 ਤੇ। ਇਹਨੂੰ ਆਪਸ 'ਚ ਮਿਲਾ ਦਿਓ, ਠੀਕ ਹੈ। ਜੇ ਤੁਸੀਂ ਚਾਹੋ ਤਾਂ ਪਲੇਟ ਦਾ ਹਾਫ ਕਰਕੇ ਮਾਰਕਿੰਗ ਨਿਕਲ ਸਕਦੀ ਹੈ, ਕਿਉਂਕਿ ਜੀ ਸਪੇਸ ਸਿਲਾਈ ਵੀ ਜ਼ਿਆਦਾ ਹੈਗੀ ਆ। ਆਹ ਵਾਲੀ ਜਿਹੜੀ ਪਲੇਟਾਂ ਦੀ ਮਾਰਕਿੰਗ ਆ, ਉਹ ਵੀ 11, 11.5, 10 ਤੇ ਤਿਆਰ ਆ। ਤਾਂ ਆਪਣੀ ਆਹ ਜਿਹੜੀ ਟੇਢੀ ਫਿਟਿੰਗ ਦੀ ਉਹ ਆ ਨਾ ਪਲੋਈ, ਉਹਦੀ ਆ ਨਿਕਲ ਆਊਗਾ, ਕਮਰ ਤੋਂ ਹਾਫ ਹੋ ਕੇ ਇੱਧਰ ਨਿਕਲ ਆਉਣੀ ਆ, ਠੀਕ ਹੈ। ਹੁਣ ਇੱਥੋਂ ਹੈਗਾ ਆਪਣਾ 6.5, ਇੱਥੇ ਆਊਗਾ ਜੀ 6.5, 6.5, ਠੀਕ ਹੈ। ਹੁਣ ਜਿਹੜੀ ਛਾਤੀ ਹੈਗੀ ਆ ਜੀ, ਉਹ ਹੈਗੀ ਆ 20 ਇੰਚ, 20 ਇੰਚ, 10 10 20, ਅੱਧਾ ਇੰਚ ਪਲੇਟਾਂ ਦਾ 10.5। ਓਕੇ ਜੀ। ਕਮਰ 18, 9 9 18, 9.5, ਅੱਧਾ ਇੰਚ ਪਲੇਟਾਂ ਦਾ। ਓਕੇ ਜੀ, ਠੀਕ ਹੈ। ਹੁਣ ਇਹਨਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾਉਂਗੇ, ਇਸੇ ਤਰ੍ਹਾਂ, ਠੀਕ ਹੈ। ਓਕੇ ਜੀ, ਇਸ ਤਰ੍ਹਾਂ ਹੋ ਜਾਊਗਾ। ਓਕੇ ਹੋ ਗਈ, ਠੀਕ ਹੈ ਜੀ। ਹੁਣ ਇਹਦੀ ਆਪਾਂ ਕਟਿੰਗ ਕਰ ਦਿੰਦੇ ਹਾਂ ਬਸ ਉਸੇ ਤਰ੍ਹਾਂ। ਆਹ ਲਓ, ਚਾਰੇ ਪੱਲੇ ਉਠਾਇਓ, ਉਠਾ ਕੇ ਕਟਿੰਗ ਕਰ ਦਿਓ। ਫਿਰ ਫਰੰਟ ਦੇ ਦੋ ਪੱਲੇ ਉਠਾ ਲਿਓ, ਕੇਰਾਂ ਉਠਾ ਕੇ ਚਾਰੇ ਕਟਿੰਗ ਟੇਢੀ ਵੀ ਕਰ ਦੇਣੀ ਗਲੇ ਵਾਲੀ ਤਰਸਮੀ ਮੋਢੇ ਦੀ, ਠੀਕ ਹੈ, ਛਾਂਟ ਪਾ ਦੂੰਗੀ। ਹੁਣ ਆਹ ਫਰੰਟ ਦਾ ਪੱਲਾ ਉਠਾਉਂਗੀ, ਉਠਾ ਕੇ ਇਸ ਤਰ੍ਹਾਂ। ਓਕੇ ਜੀ, ਠੀਕ ਹੈ ਜੀ। ਉਹ ਥੋੜ੍ਹਾ ਜਿਹਾ ਘੱਟ ਹੈ, ਇੱਥੋਂ ਕਟਿੰਗ ਕਰ ਦਈਏ ਆਪਾਂ। ਠੀਕ ਹੈ ਜੀ। ਹੁਣ ਇੱਥੇ ਬਰੀਕ ਬਰੀਕ ਭੈਣ ਕੱਟ ਲਾ ਲਿਓ, ਦੂਸਰੇ ਪਾਸੇ ਮਾਰਕਿੰਗ ਪਹੁੰਚ ਜਾਂਦੀ ਹੈ ਫਿਰ, ਹਨਾ, ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ ਇਸੇ ਤਰ੍ਹਾਂ। ਆ ਲਓ ਜੀ, ਹਿੱਪ ਦੇ ਵੀ ਇੱਥੇ ਕਰ ਦਿਆ ਕਰੋ ਕੱਟ। ਓਕੇ ਹੋ ਗਿਆ ਜੀ, ਠੀਕ ਹੈ। ਹੁਣ ਆਪਾਂ ਮਾਰਕਿੰਗ ਦੂਸਰੇ ਪਾਸੇ ਪਹੁੰਚਦੀ ਕਰਨੀ ਹੈ। ਇਹਦੀ ਜਿਹੜੀ ਬੈਕ ਪੱਲੇ ਦੀ ਮਾਰਕਿੰਗ ਪਲੇਟਾਂ ਦੀ ਪੈਣੀ ਹੈ ਜੀ, ਅਲੱਗ ਤੋਂ ਪਊਗੀ, ਹਨਾ, ਕਿਉਂਕਿ ਇਹਨਾਂ ਦੇ ਆਪਾਂ ਬੈਕ ਦਾ ਪੱਲੇ ਦਾ ਰੱਖਿਆ ਨਾ ਮਾਰਜਨ 1 ਇੰਚ ਦਾ, ਤਾਂ ਫਿਰ ਇਕੱਠੀ ਮਾਰਕਿੰਗ ਨਹੀਂ ਹੋਊਗੀ, ਅਲੱਗ-ਅਲੱਗ ਹੋਊਗੀ। ਸੋ ਆਪਣੇ ਪੱਲੇ ਇੱਕੋ ਜਿਹੇ ਹੋਣ, ਉਹਨਾਂ ਦੀ ਅਲੱਗ-ਅਲੱਗ ਨਹੀਂ ਹੁੰਦੀ, ਉਹਨਾਂ ਦੀ ਇੱਕ ਲਾਗਤ ਹੀ ਦੋਨਾਂ ਪੱਲਿਆਂ ਦੀ ਪਲੇਟਾਂ ਦੀ ਮਾਰਕਿੰਗ ਹੋ ਜਾਂਦੀ ਆ, ਠੀਕ ਹੈ। ਆਹ ਆਪਾਂ ਫਰੰਟ ਦਾ ਪੱਲਾ ਉਠਾ ਲਿਆ ਜੀ। ਫਰੰਟ ਪੱਲੇ ਤੇ ਦੂਸਰੇ ਪਾਸੇ ਆਪਾਂ ਪਲੇਟ ਡਾਰਕ ਕਰ ਦਿੰਦੇ ਹਾਂ ਇਸ ਤਰ੍ਹਾਂ ਕਾ, ਇੱਧਰ ਕੱਟ ਲੱਗਿਆ ਹੋਇਆ ਇਸ ਤਰ੍ਹਾਂ।
ਇਸ ਤਰ੍ਹਾਂ ਈਜੀ ਹੋ ਜਾਂਦਾ ਜੀ। ਡਾਰਕ ਹੋ ਗਈ, ਕਦੋਂ ਮਰਜ਼ੀ ਸੂਟ ਚੱਕੋ ਔਰ ਕਟਿੰਗ ਕੀਤਾ ਹੋਇਆ ਉਹ ਹੋ ਜਾਊਗਾ। ਹਾਂ, ਹੁਣ ਇਹਨਾਂ ਦੇ ਆਪਾਂ ਪਲੇਟ ਲਾ ਦਿੰਦੇ ਹਾਂ। ਪਹਿਲਾਂ ਪਲੇਟ ਲਾ ਕੇ ਫਿਰ ਬੈਕ ਦੇ ਗਲੇ ਦਾ ਵੀ ਫਿਰ ਮੈਂ ਦੱਸ ਹੀ ਦਿੰਦੀ ਹਾਂ। 11.5 ਜੀ, 11.5 ਤੇ ਚੌੜਾਈ 3.5 ਆ, ਇੱਥੇ ਆਊਗੀ। ਠੀਕ ਹੈ ਜੀ। ਲੰਬਾਈ 6 ਇੰਚ ਆ, ਇਸ ਤਰ੍ਹਾਂ। ਓਕੇ ਜੀ, ਇਹਨੂੰ ਮਿਲਾ ਲਓ ਆਪਸ ਵਿੱਚ। ਓਕੇ ਹੋ ਗਿਆ, ਤੋਂ 3.5 ਹੋ ਗਿਆ। ਠੀਕ ਹੈ ਜੀ, ਇਸੇ ਤਰ੍ਹਾਂ ਦੂਸਰੇ ਪਾਸੇ ਪਹੁੰਚਦੀ ਕਰ ਲਿਓ। ਤੇ ਗਲਾ ਇਹਨਾਂ ਦਾ 5.5 ਦੀ ਕਟਾਈ ਕਰਨਾ, 5 ਇੰਚ ਤਿਆਰ ਆ, ਲੰਬਾਈ ਉਤਾਰ ਲਈ, 2.25 ਦੀ ਇੱਥੋਂ ਕਟਾ ਪਾ ਦਿਓ। ਬਾਕਸ ਬਣਾ ਲਿਓ ਔਰ ਗੋਲਾਈ ਦੇ ਦਿਓ ਇਸ ਤਰ੍ਹਾਂ। ਓਕੇ ਹੋ ਗਈ ਜੀ। ਠੀਕ ਹੈ, ਆ ਲਓ, ਬਸ ਇਹਨੂੰ ਕਟਿੰਗ ਕਰ ਦਿਓ ਹੁਣ। ਠੀਕ ਹੈ ਜੀ, ਆ ਲਓ ਜੀ, ਆਪਾਂ ਦੂਸਰੇ ਪਾਸੇ ਵੀ ਮਾਰਕਿੰਗ ਜਿਹੜੀ ਬੈਕ ਦੇ ਪੱਲੇ ਦੀ ਉਹ ਵੀ ਡਾਰਕਿੰਗ ਕਰ ਦਿੰਦੇ ਆ ਇਸ ਤਰ੍ਹਾਂ। ਠੀਕ ਹੈ ਜੀ, ਆ ਲਓ ਜੀ, ਆਪਾਂ ਕਟਿੰਗ ਅੱਜ ਤੁਹਾਨੂੰ ਦਿਖਾ ਦਿੱਤੀ 20 ਇੰਚ ਛਾਤੀ ਦੇ ਹਿਸਾਬ ਦੇ ਨਾਲ ਔਰ ਕਮਰ ਦੇ ਹਿਸਾਬ ਨਾਲ ਆਪਾਂ ਮੈਂਸ਼ਨ ਕਰ ਦਿੱਤਾ ਸੀ ਪਹਿਲਾਂ ਤੁਹਾਨੂੰ ਨਾਪ। ਵੀਡੀਓ ਧਿਆਨ ਨਾਲ ਦੇਖ ਲਿਆ ਕਰੋ। ਠੀਕ ਹੈ ਜੀ, ਬਸ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਠੀਕ ਹੈ ਜੀ, ਆਪਾਂ ਇਸੇ ਤਰ੍ਹਾਂ ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਵਾਂਗੇ। ਠੀਕ ਹੈ ਜੀ, ਧੰਨਵਾਦ।